ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਲਓ ਜੀ, 5 ਸਟਾਰ ਟੌਪ ਦੇ ਹੋਟਲਾਂ ਨਾਲੋਂ ਵੱਧ ਨਜ਼ਾਰਾ ਆਉਂਦਾ ਇਦਾਂ ਲੰਗਰ ਛਕ ਕੇ। ਤੋਰੀਆਂ ਦੀ ਸਬਜ਼ੀ ਨਾਲ ਦਹੀਂ ਵਿੱਚ ਲੂਣ ਮਿਰਚ ਮਸਾਲਾ, ਮੋਟਰ ਚੱਲਦੀ ਆ, ਤਾਜ਼ਾ ਪਾਣੀ, ਓਏ ਹੋਏ ਹੋਏ ਹੋਏ। ਨਜ਼ਾਰਾ ਬੱਝ ਗਿਆ। ਇੰਨਾ ਸਵਾਦ ਨਾ ਕਦੇ ਆਉਣਾ ਤੇ ਨਾ ਕਦੇ ਆਇਆ। ਜਿਨ੍ਹਾਂ ਦੀਆਂ ਮੋਟਰਾਂ ਮੋਟਰਾਂ ਨਹੀਂ ਹੈਗੀਆਂ, ਉਹ ਕਿਸੇ ਦੇ ਵੀ ਖੂਹ ਤੇ ਜਾ ਕੇ ਇਕਾਂਤ ਸਥਾਨ ਦੇ ਉੱਤੇ ਇੱਦਾਂ ਰੋਟੀ ਖਾ ਕੇ ਦੇਖਿਓ, ਕਿਤੇ ਨਜ਼ਾਰਾ ਆਉਂਦਾ। ਜਾਣੀ ਕਿ ਸ਼ਬਦ ਹੈ ਨਹੀਂ ਗੇ ਕਹਿਣ ਨੂੰ। ਫੀਲਿੰਗ ਆਉਂਦੀ, ਫੀਲਿੰਗ ਪੂਰੀ ਓਕੇ, ਫੀਲਿੰਗ ਟੌਪ ਦੀ। ਵੱਡੇ ਵੱਡੇ ਸ਼ਹਿਰਾਂ ਦੇ 5 ਸਟਾਰ ਹੋਟਲ ਫੇਲ ਆ ਇਹਦੇ ਮੂਹਰੇ। ਵਾਕਈ ਜੰਨਤ ਆ। ਪਰਮਾਤਮਾ ਸਭ ਨੂੰ ਲੰਗਰ ਦਈਂ ਤੇ ਸਭ ਦਾ ਢਿੱਡ ਭਰੀਂ। ਬਾਕੀ ਆਪਣਾ ਇਹ ਨਵਾਂ ਚੈਨਲ ਬਣਾਇਆ, ਇਹਨੂੰ ਸਬਸਕ੍ਰਾਈਬ ਕਰ ਲਿਓ, ਜਿੱਥੇ ਆਪਾਂ ਜ਼ਿਆਦਾਤਰ ਵੀਡੀਓ ਬਾਬਾ ਜੀ ਦੀਆਂ ਪਾਇਆ ਕਰਨੀਆਂ, ਬਿਆਸ ਵਾਲੇ ਬਾਬਾ ਜੀ ਦੀਆਂ ਤੇ ਉਹ ਸੱਚੇ ਸਤਿਗੁਰ ਦੀਆਂ। ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਆਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰਕੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰੋ ਵੀ ਕਿਹਨੇ ਕਿਹਨੇ ਇਦਾਂ ਰੋਟੀ ਖੂਹ ਤੇ ਬਹਿ ਕੇ ਖਾਧੀ ਆ, ਨਜ਼ਾਰਾ ਲਿਆ। ਠੀਕ ਹੈ ਜੀ, ਓਕੇ, ਧੰਨਵਾਦ। ਚੜ੍ਹਦੀ ਕਲਾ ਵਿੱਚ ਰਹੋ ਸਾਰੇ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ। ਸਭ ਨੂੰ ਤਰੱਕੀ ਬਖਸ਼ੇ। ਓਕੇ ਜੀ, ਧੰਨਵਾਦ।